ਆ ਸਟਿੱਕ ਜੀ ਆ ਸਿੰਪਲ, ਆ ਖੁੱਲ ਗਈ, ਸਟਿੱਕ ਬਣ ਗਈ ਕਿ ਨਾ? ਤੇ ਇਹਨੂੰ ਮਾੜਾ ਜਿਹਾ ਇਕੱਠਾ ਕਰਾਂ, ਇਕੱਠਾ ਹੋ ਜਾਣਾ।
ਹਾਂਜੀ,
ਇਹ ਐਂ ਝਟਕਾ ਮਾਰਾਂਗੇ ਤਾਂ ਸਟਿੱਕ ਬਣ ਜਾਣੀ ਆ।
ਬਣ ਜਾਣੀ ਆ।
ਮਤਲਬ ਸੈਰ ਕਰਨ ਵਾਲਿਆਂ ਵਾਸਤੇ ਵਧੀਆ ਚੀਜ਼ ਆ।
ਸੈਰ ਸੈਰ ਸੂਰ ਕਰਨ ਵਾਸਤੇ ਵਧੀਆ ਜੀ। ਆਪਾਂ ਸਵੇਰ ਸ਼ਾਮ ਜਾਂਦੇ ਹਾਂ ਜਦੋਂ, ਸੌਖਾ ਹੋ ਜਾਂਦਾ ਥੋੜ੍ਹਾ ਜਿਹਾ।
ਹਾਂ ਹਾਂ ਹਾਂ, ਬਿਲਕੁਲ ਸਹੀ ਹੈ।
ਇਹ ਚੱਲਦੀ ਹੈ ਜੀ।
ਅੱਛਾ, ਕਿੰਨੀ ਕੁ ਉੱਡਦੀ ਆ ਇਹ?
ਇਹ ਆਪਣਾ ਬਾਜਨ ਦੀ 40 ਤੋਂ 50 ਫੁੱਟ ਤੱਕ।
40 ਤੋਂ ਜਵਾਕਾਂ ਵਾਲੀ ਆ।
ਹਾਂ, ਬੱਚਿਆਂ ਵਾਸਤੇ ਖੇਡਣ ਵਾਸਤੇ।
ਹਾਂ, ਖੇਡਣ ਵਾਸਤੇ। ਕਿੰਨੇ ਕੁ ਦਾ ਇਹ?
ਹਾਂ, ਇਹ 2600 ਰੁਪਏ ਦਾ ਹੀ ਹੈ ਜੀ।
2600 ਦੀ।
ਹਾਂ, ਡਬਲ। ਹਾਂ, ਪੂਰਾ ਓਕੇ ਹੈ ਜੀ।
ਤੇ ਰਿਮੋਟ ਰਿਮਾਟ ਚੱਲਦਾ ਪੂਰਾ?
ਵੀਡੀਓ ਬੜੀ ਪੂਰੀ ਵਧੀਆ ਬਣਾਉਂਦਾ ਹੈਗਾ, ਕੈਮਰਾ ਇਹਦੇ 'ਚ।
ਚੈੱਕ ਕਰਕੇ ਦਿਓਗੇ? ਆ
ਹਾਂ, ਚੈੱਕ ਕਰ। ਹੋਲਸੇਲ ਦੇ ਸਮਾਨ ਤੇ ਆਈਏ, ਹੋਲਸੇਲ ਦਾ ਵੀ ਛੱਡੋ ਤੁਸੀਂ, 10 ਰੁਪਈਆਂ ਦਾ ਗਲਾਸ ਗਾਰਡ,
ਗਲਾਸ ਗਾਰਡ ਕਿਹੜੇ ਮਰਜ਼ੀ ਫੋਨ ਦਾ?
ਜਿਹੜੇ ਮਰਜ਼ੀ ਦੇ ਲਵਾ ਲਓ ਜੀ।
ਅੱਛਾ, ਫੋਨ ਆ ਘੜੀ ਸਾਰੀ 350 ਦੀ ਮਿਲ ਆ, ਪਟਾ ਕਾਲੇ ਰੰਗ ਦਾ।
ਹਾਂ, ਤੁਹਾਨੂੰ ਜੀ 350 ਦੀ। ਹਾਂ, ਦੋ ਪੱਟੇ ਹੋਣਗੇ ਇਹਦੇ ਨਾਲ। ਸਾਢੇ ਤਿੰਨ।
ਡਿਜੀਟਲ ਸਾਰੀ।
ਹਾਂਜੀ,
ਆਹ ਦੇਖੋ ਵੀ, 350 ਦੀ ਘੜੀ ਮਿਲ ਜਾਣੀ ਹੈ, 750 ਵਾਲੀ ਤੁਹਾਨੂੰ 350 ਦੇ ਵਿੱਚ।
ਹਾਂ।
ਹਾਂਜੀ ਭਰਾ, ਇਸ ਵਕਤ ਅਸੀਂ ਖਾਲਸਾ ਮੋਬਾਈਲ ਵਾਲਿਆਂ ਕੋਲ ਆਏ ਹੋਏ ਆ ਅੜੀਸਰ ਸਾਹਿਬ, ਜਿੱਥੇ ਗੁਰਦੁਆਰਾ ਸਾਹਿਬ ਪੈਂਦਾ। ਤੁਹਾਨੂੰ ਮੈਂ ਦੱਸਦਾ, ਬਰਨਾਲੇ ਜ਼ਿਲ੍ਹੇ ਦੇ ਵਿੱਚ ਆ ਕੇ ਅੜੀਸਰ ਬਹੁਤ ਮਸ਼ਹੂਰ ਗੁਰਦੁਆਰਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਲਗਭਗ। ਉਹਦੇ ਲੰਗਰ ਹਾਲ ਵਾਲੇ ਗੇਟ ਵਾਲੇ ਪਾਸੇ Khalsa mobile Store ਵਾਲੇ ਮਿਲ ਜਾਣਗੇ। ਆਹ ਬੋਰਡ ਪਛਾਣ ਲਓ, ਮਤਲਬ ਪਰਲੇ ਪਾਸਿਓਂ ਆਓਗੇ ਤਾਂ ਆਖਰ ਵਾਲੇ ਪਾਸੇ ਇਹਨਾਂ ਦੀ ਦੁਕਾਨ ਆ। ਬਹੁਤ ਸਾਰੀ ਮੋਬਾਈਲ ਐਸੈਸਰੀਜ਼ ਤੇ ਬਹੁਤ ਹੀ ਯੂਨੀਕ ਜਿਹੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਹਨਾ, ਉਹ ਮਿਲ ਜਾਣਗੀਆਂ ਤੁਹਾਨੂੰ। ਤੇ ਆਪਣੇ ਨਾਲ ਬਾਈ ਗੁਰਸੇਵਕ ਹੋਇਆ ਵੀਰੇ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਲਵੀ, ਕਿਵੇਂ ਹੋ, ਠੀਕ ਠਾਕ ਹੋ?
ਹਾਂਜੀ, ਵਧੀਆ, ਆਪਣੇ ਦੱਸੋ।
ਮਤਲਬ ਇੱਥੇ ਦੁਕਾਨ ਪਾ ਲਈ ਫਿਰ ਨਵੀਂ ਤੇ Khalsa mobile Store ਬਾਈ ਉਹਦੇ ਨਾਲ।
ਹਾਂਜੀ, ਇੱਥੇ ਆ ਗਈ ਜੀ Khalsa mobile Store. ਹਾਂਜੀ,
ਤੇ ਭਰਾ ਗੱਲ ਹੈਗੀ ਆ, ਆਹ ਡਰੋਨੀ ਰੱਖੀ ਬੈਠੇ, ਡਰੋਨੀ ਨਹੀਂ ਕੀ ਇਹ ਚੱਲਦੀ ਹੈ ਇਹ?
ਹਾਂ, ਇਹ ਡਰੋਨ ਆ ਗਿਆ ਜੀ। ਇਹ ਚੱਲਦੀ ਹੈ ਜੀ।
ਅੱਛਾ, ਕਿੰਨੀ ਕੁ ਉੱਡਦੀ ਆ ਇਹ?
ਇਹ ਆਪਣਾ ਬਾਜਨ ਦੀ 40 ਤੋਂ 50 ਫੁੱਟ ਤੱਕ।
40 ਤੋਂ ਜਵਾਕਾਂ ਵਾਲੀ ਆ।
ਹਾਂ, ਬੱਚਿਆਂ ਵਾਸਤੇ ਖੇਡਣ ਵਾਸਤੇ।
ਹਾਂ, ਖੇਡਣ ਵਾਸਤੇ। ਕਿੰਨੇ ਕੁ ਦਾ ਇਹ?
ਹਾਂ, ਇਹ 2600 ਰੁਪਏ ਦਾ ਹੀ ਹੈ ਜੀ।
2600 ਦੀ।
ਹਾਂ, ਡਬਲ ਬੈਟਰੀ ਇਹਦੇ ਨਾਲ।
ਅੱਛਾ, ਤੇ ਰਿਮੋਟ ਰਿਮਾਟ ਚੱਲਦਾ ਪੂਰਾ?
ਹਾਂ, ਪੂਰਾ ਓਕੇ ਹੈ ਜੀ। ਵੀਡੀਓ ਬੜੀ ਪੂਰੀ ਵਧੀਆ ਬਣਾਉਂਦਾ ਹੈਗਾ, ਕੈਮਰਾ ਇਹਦੇ 'ਚ।
ਚੈੱਕ ਕਰਕੇ ਦਿਓਗੇ? ਆ ਕੈਮਰਾ ਵੀ ਲੱਗਿਆ ਲਿਆ, ਨਿੱਕੀ ਜਿਹੀ ਡਰੋਨੀ, ਡਰੋਨ 2600 ਰੁਪਏ ਦੇ ਵਿੱਚ ਉੜਦਾ ਵੀ ਆ, ਚੈੱਕ ਕਰਕੇ ਦੇਣਗੇ।
ਹਾਂ, ਚੈੱਕ ਕਰਕੇ ਦੇਵਾਂਗੇ, ਕੈਮਰਾ ਵੀ ਲੱਗਿਆ।
ਗਾਰੰਟੀ ਤਾਂ ਨਹੀਂ ਇਹਦੀ?
ਨਹੀਂ, ਗਾਰੰਟੀ ਨਹੀਂ ਜੀ। ਅਗਰ ਕੋਈ 5-4 ਦਿਨ ਦੇ ਵਿੱਚ ਪੀਸ 'ਚ ਦਿੱਕਤ ਹੁੰਦੀ, ਆਪਾਂ ਨਵਾਂ ਦੇ ਦਾਂਗੇ ਪੀਸ।
ਹਾਂ, ਕੋਈ ਐ ਭੰਨ ਕੇ, ਕਿਉਂਕਿ ਟੈਕਨੀਕਲ ਚੀਜ਼ਾਂ ਇਹਨਾਂ ਦੀ ਗਾਰੰਟੀ ਕਾਹਦੀ ਹੁੰਦੀ ਆ ਹਨਾ।
ਹਾਂ, ਉਹ ਗਾਰੰਟੀ ਦਾ ਉਹ। ਹਾਂਜੀ ਹਾਂਜੀ,
ਇਹ ਦਰਸ਼ਕ ਤੁਸੀਂ ਆਪ ਹੀ ਸਿਆਣੇ ਹੋ।
ਹਾਂ
ਇਹ ਚੀਜ਼ ਹੋ ਗਈ। ਐਦੋਂ ਬਿਨਾਂ ਆਹ ਜਵਾਕਾਂ ਵਾਸਤੇ ਵਧੀਆ ਚੀਜ਼ ਆ ਹਨਾ।
ਹਾਂ, ਇਹ ਸਲੇਟ ਆ ਗਈ ਬੱਚਿਆਂ ਵਾਸਤੇ।
ਸਲੇਟ ਆ ਗਈ, ਇੱਕ ਮਿੰਟ ਆ।
ਹਾਂ, ਜੋ ਕੋਈ ਛੋਟਾ ਬੱਚਾ ਮੰਨ ਕੇ ਚੱਲ ਵੀ ਲਿਖਦਾ ਪੜ੍ਹਦਾ ਗਾ ਨਾ।
ਅੱਛਾ, ਆਹ ਕੱਟ ਕਿਵੇਂ ਨਿਕਲੂਗਾ ਇਹ? ਦੇਖੋ, ਇਹ ਵੀ ਚੰਗੀ ਚੀਜ਼ ਆ ਘੋਰ ਕੰਡੇ ਕਰਨ ਨੂੰ, ਨਹੀਂ ਤਾਂ ਕਾਪੀਆਂ ਖਰਾਬ ਕਰ ਦਿੰਦੇ ਜਵਾਕ।
ਹਾਂ
ਸਲੇਟਾਂ ਵਾਲਾ ਜ਼ਮਾਨਾ ਚੰਗਾ ਸੀਗਾ।
ਹਾਂ,
ਆਹ ਦੇਖੋ, ਐਂ ਕੁਛ ਵੀ ਲਿਖੀ ਚਲੋ, ਜਿਵੇਂ ਮੈਂ ਹਰਭੇਜ ਲਿਖਤਾ HARBH ਹਨਾ, ਕੁਛ ਵੀ ਲਿਖੀ ਚਲੋ, ਇੱਥੋਂ ਜਸਟ ਨੱਪ ਦੋ, ਆ ਮਿਟ ਗਿਆ। ਇਹ ਬਹੁਤ ਤਕੜੀ। ਕਿੰਨੇ ਕੁ ਦੀ ਆ ਇਹ?
ਇਹ ਤਾਂ ਸਾਰੀ 120 ਕੁ ਰੁਪਈਆਂ ਦੀ ਹੈ ਜੀ।
120 ਰੁਪਈਆਂ ਦੀ ਸਲੇਟ ਦਰਸ਼ਕੋ ਮਿਲ ਜਾਣੀ ਆ, ਵਧੀਆ ਚੀਜ਼ ਆ।
ਹਾਂ,
ਤੇ ਆਹ ਪੱਖਾ, ਹਾਂ,
ਵਧੀਆ। ਆਹ ਪੱਖੀ ਆ ਗਈ ਜੀ। ਇਹ ਆਪਾਂ ਗਲ 'ਚ ਪਾ ਲਓ ਤੇ ਵਧੀਆ ਡਰਾਈਵਿੰਗ ਡਰੂਵਿੰਗ ਕਰ ਰਹੇ ਹੈਗੇ।
ਆਹ ਤਾਂ ਹਵਾ ਦਿੰਦੇ ਰਹਿੰਦੇ ਆ।
ਹਾਂ, ਪਰੇਸ਼ਾਨੀ ਨਹੀਂ ਆਉਂਦੀ ਆਪਾਂ ਨੂੰ।
ਹਾਂ, ਐ ਮਾੜੀ ਮੋਟੀ ਸਹੀ ਆ, ਇਦਾਂ ਦੇਖ ਸਕਦੇ ਹੋ, ਕਮਾਲ ਦੀ।
ਹਾਂ,
ਇਦੋਂ ਬਿਨਾਂ ਹੋਰ ਭਰਾ?
ਇਸ ਤੋਂ ਬਾਅਦ ਜੀ ਆਪਣੇ ਕੋਲੇ ਮੰਨ ਕੇ ਚੱਲੋ ਜਿਵੇਂ ਆਪਾਂ ਹੋਲਸੇਲ ਦੇ ਸਮਾਨ ਤੇ ਆਈਏ, ਹੋਲਸੇਲ ਦਾ ਵੀ ਛੱਡੋ ਤੁਸੀਂ, 10 ਰੁਪਈਆਂ ਦਾ ਗਲਾਸ ਗਾਰਡ,
ਗਲਾਸ ਗਾਰਡ ਕਿਹੜੇ ਮਰਜ਼ੀ ਫੋਨ ਦਾ?
ਜਿਹੜੇ ਮਰਜ਼ੀ ਦੇ ਲਵਾ ਲਓ ਜੀ।
ਅੱਛਾ, ਫੋਨ ਕਰਕੇ ਵੀ ਤੁਸੀਂ ਆ ਸਕਦੇ ਹੋ, ਜਿਹੜੇ ਮਰਜ਼ੀ ਦਾ 10 ਰੁਪਈਆਂ ਦਾ ਗਲਾਸ ਗਾਰਡ ਆਹ ਸਿੰਪਲ ਤੁਸੀਂ ਲਵਾ ਸਕਦੇ ਹੋ ਹਨਾ।
ਹਾਂ ਹਾਂ, 10 ਰੁਪਏ। ਹੂੰ,
5-7 ਦਾ ਤਾਂ ਊਂ ਉਹਦਾ ਤੇ ਲਵਾਏ ਲਾ ਕੇ ਵੀ ਦਿੰਦੇ ਹੋ।
ਬਸ
ਤਾਂ ਆਹ ਦੇਖੋ, ਆਹ ਤੁਹਾਨੂੰ ਗਲਾਸ ਮਿਲ ਜਾਣਗੇ, ਗਲਾਸ ਗਾਰਡ। ਇਦੋਂ ਬਿਨਾਂ ਆਹ ਟੈਲੀਫੋਨ ਕੀ ਰੱਖੀ ਬੈਠਾ, ਕੀ ਕਰਦਾ ਇਹ?
ਹਾਂ, ਆਹ ਬੱਚਿਆਂ ਵਾਸਤੇ ਆ ਗਿਆ ਜੀ ਟੈਲੀਫੋਨ। ਇਹ ਮੰਨ ਕੇ ਚੱਲ ਬੱਚੇ ਨੇ ਖੇਡਣਾ ਕਿਸੇ ਨੇ, ਹੈ ਨਾ ਜੀ, ਆਹ ਮੋਬਾਇਲ 'ਚ ਲੱਗ ਜਾਂਦੀ ਔਕਸ ਜੀ, ਗਾਣੇ ਵੀ ਚੱਲ ਪੈਂਦੇ ਆ, ਗੱਲਬਾਤ ਵੀ ਕਰ ਸਕਦੇ ਹਾਂ ਆਪਾਂ ਫੋਨ 'ਤੇ।
ਹਾਂ ਹਾਂ, ਅੱਛਾ,
ਜਿਵੇਂ ਪਹਿਲਾਂ ਵਾਲੇ ਪੁਰਾਣੇ ਜ਼ਮਾਨੇ ਵਾਲੇ ਫੋਨ ਹੈਗੇ ਇਹ।
ਹਾਂ, ਇਹ ਮਤਲਬ ਫੋਨ ਚ ਲੱਗ ਜੂਗੀ। ਆਹ ਨਿੱਬ ਜੀ, ਕਿੰਨੇ ਕੁ ਦਾ ਇਹ?
ਹਾਂ, ਇਹ ਫੋਨ 'ਚ ਲੱਗ ਜੂਗੀ। ਇਹ ਸਾਰਾ ਹੀ 300 ਰੁਪਏ ਦਾ ਜੀ।
ਅੱਛਾ, ਮਤਲਬ ਜਵਾਕ ਨੂੰ ਪੰਗੇ ਲੈਣ ਨੂੰ ਹੈਲੋ ਹੈਲੋ ਕਰਦੇ ਫਿਰਦੇ ਹੁੰਦੇ ਆ, ਹਨਾ?
ਹਾਂ ਹਾਂ, ਬਹੁਤ ਵਧੀਆ ਚੀਜ਼ ਬੱਚਿਆਂ ਵਾਸਤੇ ਜੀ।
ਹਾਂ, ਉਹਨਾਂ ਵਾਸਤੇ ਆ। ਠੀਕ ਆ, ਠੀਕ।
ਆਹ ਜਿਵੇਂ ਅੱਗੇ ਆ ਗਿਆ ਆਪਣੇ ਕੋਲੇ ਮਿਊਜ਼ਿਕ ਬੱਲਬ, ਗਾਣੇ ਵੀ ਚੱਲਦੇ ਆ, ਕਲਰ ਵੀ ਬਦਲੂਗਾ।
ਹਾਂ, ਤੇ ਰੰਗ ਵੀ ਕੱਢਦਾ।
ਹਾਂ, ਦੇਖੋ ਜੀ,
ਆਹ ਦੇਖੋ, ਆ ਬੱਲਬ ਆ ਦਰਸ਼ਕੋ, ਇਹ ਗਾਣੇ ਵੀ ਤਾਂ ਲੱਗਿਆ ਚਾਨਣ ਤਾਂ ਕਰੂਗਾ ਹੀ ਕਰੂਗਾ, ਗਾਣੇ ਵੀ ਤੇ ਰੰਗ ਵੀ ਬਦਲੂਗਾ ਰਿਮੋਟ ਵਾਲਿਆਂ।
ਰੰਗ ਰਿਮੋਟ ਵੀ ਦੇ ਦਾਂਗੇ ਆਪਾਂ ਤੁਹਾਨੂੰ।
ਆਹ ਰਿਮੋਟ ਦਿੱਤਾ ਹੋਇਆ ਪੀਲੇ ਰੰਗ ਦਾ, ਨਾ ਪੀਲਾ ਜੇ ਸੰਤਰੀ ਦਾ ਸੰਤਰੀ, ਆਏਂ ਰੰਗ ਕੱਢੂਗਾ। ਕਿੰਨੇ ਕੁ ਦਾ ਵੀਰੇ ਇਹ?
120 ਰੁਪਿਆਂ ਦਾ।
120 ਦਾ। ਲੈ, ਟ੍ਰਿਕੀ ਚੀਜ਼ ਆ ਇਹ।
ਹਾਂ।
ਆ ਵਾਚ, ਹਾਂ,
ਆਹ ਘੜੀ ਹੈਗੀ। ਉਸ ਤੋਂ ਬਾਅਦ ਜਿਹੜੀ ਬਾਜ਼ਾਰ 'ਚ ਤੁਹਾਨੂੰ ਪੈਂਦੀ ਹੈ 600-700 ਦੀ, ਆਪਾਂ 350 ਰੁਪਏ ਦੇ ਦਾਂਗੇ ਤੁਹਾਨੂੰ ਜੀ।
ਆ ਘੜੀ ਸਾਰੀ 350 ਦੀ ਮਿਲ ਆ, ਪਟਾ ਕਾਲੇ ਰੰਗ ਦਾ।
350 ਦੀ। ਹਾਂ, ਦੋ ਪਟੇ ਹੋਣਗੇ ਇਹਦੇ ਨਾਲ। ਸਾਢੇ ਤਿੰਨ, ਹਾਂਜੀ।
ਡਿਜੀਟਲ ਸਾਰੀ। ਆਹ ਦੇਖੋ ਵੀ 350 ਦੀ ਘੜੀ ਮਿਲ ਜਾਣੀ ਆ, 750 ਵਾਲੀ ਤੁਹਾਨੂੰ 350 ਦੇ ਵਿੱਚ। ਆਹ ਅੱਗੇ ਭਰਾ
ਹਾਂ, ਅਤੇ ਆਪਾਂ ਨੋਰਮਲ ਚਾਰਜਰ ਆਪਾਂ ਜਿਹੜਾ 100 ਦਾ ਲੈਂਦੇ ਹਾਂ, ਆਪਣੇ ਕੋਲ 40 ਰੁਪਈਆਂ ਦਾ ਲੈ ਜੇ।
40 ਦਾ ਚਾਰਜਰ, ਆਹ ਦੂਜੀ ਨੈਬ ਜੀ ਵਾਲਾ, ਜਿਹੜੇ ਆਪਣੇ ਪਹਿਲਾਂ ਦੇਸੀ ਛੋਟੇ ਫੋਨਾਂ ਨੂੰ ਆਉਂਦੇ ਰਹੇ ਆ, 40 ਦਾ ਚਾਰਜਰ।
ਹਾਂ ਹਾਂ, ਛੋਟੇ ਫੋਨਾਂ ਨੂੰ ਆਉਂਦੇ ਰਹੇ, 40 ਰੁਪਈਆਂ ਦਾ ਦੇ ਦਾਂਗੇ।
ਠੀਕ ਆ ਭਰਾ, ਅੱਗੇ
ਅਤੇ ਬਾਕੀ ਤੁਹਾਨੂੰ ਹੈੱਡ ਹੁੱਡ ਫੋਨ ਤਾਂ ਪਤਾ ਹੀ ਆਪਾਂ 20 ਰੁਪਈਆਂ ਦੇ ਦੇ ਦਿੰਦੇ ਹੈਗੇ।
20 ਰੁਪਈਆਂ ਦਾ ਹੈੱਡਫੋਨ। ਅੱਛਾ,
ਹਾਂ, ਆਹ ਡਾਟਾ ਕੇਬਲ ਦੇ ਦਾਂਗੇ 10 ਰੁਪਈਆਂ ਦੀ, 60 ਰੁਪਈਆਂ ਤੁਹਾਨੂੰ ਲਾਈਫ ਟਾਈਮ ਗਾਰੰਟੀ ਦੇ ਦਾਂਗੇ।
ਡਾਟਾ ਵਾਲੀ ਗਾਰੰਟੀ, ਆਹ ਇਹਦੀ ਗਾਰੰਟੀ, ਇਹਦੀ
ਇਹਦੀ ਲਾਈਫ ਟਾਈਮ ਦੇ ਦਾਂਗੇ 60 ਰੁਪਈਆਂ 'ਚ।
60 ਰੁਪਏ ਲਾਈਫ ਟਾਈਮ ਵਾਲੀ ਗਾਰੰਟੀ। ਤੇ ਆਹ
ਇਹ 20 ਰੁਪਈਆਂ ਆ, 10 ਰੁਪਈਆਂ ਦੀ ਹੈ।
ਇਹ 10 ਰੁਪਈਆਂ ਦੀ ਆ। ਲੈ ਜਿਹੜੀ ਦੀ ਗਾਰੰਟੀ ਹੈਗੀ ਆ ਉਹ ਦਊਗਾ, ਉਹਦੀ ਹੈਗੀ ਆ, ਜਿਹਦੀ ਨਹੀਂ ਹੈਗੀ ਉਹਦੀ ਨਹੀਂ ਗੀ, ਕਿਉਂਕਿ ਟੈਕਨੀਕਲੀ ਚੀਜ਼ਾਂ ਵਾ।
ਹਾਂ, ਅੱਗੇ ਆ ਗਿਆ ਆਪਾਂ। ਹਾਂ, ਜਿਹੜੀ ਚੀਜ਼ ਦੀ ਹੈਗੀ ਉਹਦੀ ਹੈਗੀ ਆ ਜੀ, ਟੈਕਨੀਕਲ ਚੀਜ਼ਾਂ ਨੇ।
20 ਰੁਪਈਆਂ ਦੀ ਯਾਰ ਹੁਣ ਗਾਰੰਟੀ ਕਾਹਦੀ?
ਹਾਂ, ਆਹ ਆ ਗਿਆ ਜੀ ਆਪਣਾ ਚੁਗਲੀਆਂ ਚੁਗਲੀਆਂ ਸੁਣਨ ਵਾਸਤੇ, ਸਿੱਧੀ ਗੱਲ ਆ ਜਾਓ।
ਗੱਲਾਂ ਬਾਤਾਂ ਸੁਣਨ ਵਾਸਤੇ ਰਿਕਾਰਡ ਕਰਨੀਆਂ ਜੇ ਕਿਸੇ ਨੇ, ਹਨਾ, ਸਿਮ ਪੈਂਦਾ, ਕਾਲ ਲਾ ਦੋ ਤੇ ਹਨਾ ਆਟੋਮੈਟਿਕ ਚੱਕੇ ਜਾਣ ਦਾ, ਕਿਸੇ ਗੱਲਾਂ ਬਾਤਾਂ ਰਿਕਾਰਡਿੰਗ ਕਰਕੇ ਤੁਹਾਨੂੰ ਤੀਜੇ ਥਾਂ ਦੋ ਗੱਲਾਂ ਕਰ ਰਹੇ ਤਾਂ ਤੀਜੇ ਥਾਂ ਬੰਦਾ ਸੁਣ ਸਕਦਾ ਜੇ ਮੇਰੇ ਤੇ ਜੇਬ 'ਚ ਪਾਇਆ, ਹਨਾ।
ਹਾਂ, ਇਹ 'ਚ ਸਿਮ ਪੈਂਦਾ ਜੀ, ਐਟੋਮੈਟਿਕ ਚੱਕਿਆ ਜਾਣਾ ਆਪਣੇ। ਹਾਂਜੀ, ਸੁਣ ਸਕਦਾ ਹੈਗਾ। ਹਾਂ, ਜੇ ਕੋਈ ਆਪਣੇ ਬਾਰੇ ਵਧਵੀਂ ਘਟਵੀਂ ਗੱਲ ਕਰ ਰਿਹਾ ਹੈਗਾ ਆਪਣੇ ਜਾਣ ਬਾਅਦ, ਤਾਂ ਆਪਾਂ ਗੱਲਾਂ।
ਸਟਿੰਗ ਆਪਰੇਸ਼ਨ ਦੇ ਵੋਟਾਂ ਦਾ ਟਾਈਮ ਆ, ਸਟਿੰਗ ਸਟੁੰਗ ਕਰ ਲਓ, ਵੀਡੀਓ ਬਹੁਤ ਚੱਲਣਗੀਆਂ ਉਹਨਾਂ ਦੀਆਂ।
ਹਾਂ ਹਾਂ ਹਾਂ।
ਤੇ ਇਹ ਕਿੰਨੇ ਕੁ ਦੇ ਆ ਇਹ?
ਇਹ 1800 ਰੁਪਏ ਦੀ ਹੈ ਜੀ।
1800 ਰੁਪਈਏ ਦਾ।
ਹਾਂਜੀ, ਨਾ ਜਿਵੇਂ ਆਈਫੋਨ ਦੀ ਡਾਟਾ ਕੇਬਲ ਆ ਗਈ, ਇਹ ਪੈ ਜੂਗੀ ਤੁਹਾਨੂੰ 100 ਕੁ ਰੁਪਏ ਦੀ।
ਅੱਛਾ, ਹਾਂ, 100 ਰੁਪਈਏ ਦੀ।
ਹਾਂ, ਇਹ 'ਚ ਇੱਕ ਘੱਟ ਵਾਲੀ ਦੇ ਦਾਂਗੇ 50 ਰੁਪਏ ਦੀ ਤੁਹਾਨੂੰ।
ਵੈਰਾਈਟੀ ਤਾਂ ਹੈਗੀ ਆ ਤੁਹਾਡੇ ਕੋਲ, ਫੋਨ ਕਰਕੇ ਲਾਜ਼ਮੀ ਆਇਓ, ਮੈਨੂੰ ਲੱਗਦਾ ਨਾ ਕਈ ਵਾਰੀ ਕੋਈ ਚੀਜ਼ ਮੁੱਕੀ ਹੋਵੇ।
ਹਾਂ, ਫੋਨ ਕਰਕੇ ਲਾਜ਼ਮੀ ਆਇਓ। ਹਾਂ, ਇਹ ਆਈਫੋਨ ਦਾ ਅਡਾਪਟਰ ਆ ਗਿਆ 20 ਵਾਟ ਦਾ, ਇਹ 350 ਦੇ ਦਾਂਗੇ, 3 ਮਹੀਨੇ ਗਾਰੰਟੀ।
ਆਹਾ 350 ਦਾ। ਤੇ ਆਹ ਕਮਾਲ ਦੀ ਚੀਜ਼ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ, ਆਪਾਂ ਵੀ ਅੱਗੇ ਕਿਲਿਆਂ 'ਚ ਲੈ ਕੇ ਜਾਂਦੇ ਹੁੰਦੇ ਆ ਇਹਨੂੰ।
ਹਾਂ।
ਆਹ ਚੀਜ਼ ਆ, ਆਹ ਸਟਿੱਕ ਜੀ ਆ ਸਿੰਪਲ, ਆਹ ਖੁੱਲ ਗਈ, ਸਟਿੱਕ ਬਣ ਗਈ ਕਿ ਨਾ। ਤੇ ਇਹਨੂੰ ਮਾੜਾ ਜਿਹਾ ਇਕੱਠਾ ਕਰਾਂਗੇ, ਇਕੱਠਾ ਹੋ ਜਾਣਾ।
ਹਾਂਜੀ,
ਇਹ ਐਂ ਝਟਕਾ ਮਾਰਾਂਗੇ ਤਾਂ ਸਟਿੱਕ ਬਣ ਜਾਣੀ ਆ।
ਬਣ ਜਾਣੀ ਆ।
ਮਤਲਬ ਸੈਰ ਕਰਨ ਵਾਲਿਆਂ ਵਾਸਤੇ ਵਧੀਆ ਚੀਜ਼ ਆ।
ਸੈਰ ਸੈਰ ਸੂਰ ਕਰਨ ਵਾਸਤੇ ਵਧੀਆ ਜੀ, ਆਪਾਂ ਸੁਬਾਹ ਸ਼ਾਮ ਜਾਂਦੇ ਹਾਂ ਜਦੋਂ, ਸੌਖਾ ਹੋ ਜਾਂਦਾ ਥੋੜ੍ਹਾ ਜਿਹਾ।
ਹਾਂ ਹਾਂ ਹਾਂ, ਬਿਲਕੁਲ ਸਹੀ ਹੈ। ਇਹ ਵਿੱਚ ਇਕੱਠਾ ਹੋ ਜਾਂਦਾ, ਆਹ ਦੇਖ ਇਕੱਠਾ ਹੋ ਗਿਆ।
ਹਾਂਜੀ,
ਇਹਨੂੰ ਐਂ ਆਏਂ ਮਾਰਾਂਗੇ ਤਾਂ ਇਹ ਖੁੱਲ ਜਾਣੀ।
ਨਿਕਲ ਜਾਣਾ।
ਕਿੰਨੇ ਕੁ ਦੀ ਆ ਇਹ?
ਇਹ 300 ਰੁਪਏ ਦੀ,
300 ਦੀ। ਸਟਿੱਕ ਵਧੀਆ ਚੀਜ਼ ਆ ਲੈ।
ਪੂਰੀ ਵਧੀਆ ਜੀ, ਫੁੱਲ ਹੈਵੀ ਹੈਗੀ।
ਬਿਲਕੁਲ। ਆਹ ਦੇਖੋ। ਹਾਂ, ਅੱਗੇ ਭਰਾ
ਤੇ ਆਹ ਜਿਹੜੇ ਨਵੇਂ ਭਰਾ ਆਪਣੇ ਕੋਈ ਵੀਡੀਓ ਦਾ ਕੰਮ ਸਟਾਰਟ ਕਰਨਾ ਚਾਹੁੰਦੇ ਹੈਗੇ, ਹਾਂ ਮਾਈਕ ਕਾਲਰ ਮਾਈਕ, ਇਹ 300 ਦੇ ਦਾਂਗੇ ਜੀ ਤੁਹਾਨੂੰ।
ਮੈਕ ਇਹ ਕਿੰਨੇ ਦੇ ਆ? ਸਿੰਗਲ ਕਿ ਡਬਲ?
ਇਹ ਡਬਲ 600 ਦਾ, ਸਿੰਗਲ 300 ਰੁਪਏ ਦਾ।
300 ਦਾ, ਠੀਕ ਆ।
ਹਾਂ।
ਲੈ ਆ ਵੀ ਘੈਂਟ ਆ ਚੀਜ਼। ਤੇ ਇਦੋਂ ਫਿਰ ਆਹ ਕੀ ਰੱਖੀ ਬੈਠੇ ਹੋ?
ਆਹ ਡਾਟਾ ਕੇਬਲ ਆ ਗਈ ਜੀ ਆਪਣੇ ਕੋਲੇ।
ਡਾਟਾ ਕੇਬਲ ਆ ਗਈਆਂ।
ਹਾਂਜੀ, ਇਹ ਬਹੁਤ ਵਧੀਆ ਕੁਆਲਿਟੀ ਹੈ ਜੀ ਇਹਦੀ। ਇਹਨੂੰ ਆਪਾਂ ਖੋਲਾਂਗੇ ਜਦੋਂ ਇਕੱਠੀ ਵੀ ਆਪਣੇ ਆਪ ਹੋ ਜਾਣੀਆਂ ਨੇ
ਅੱਛਾ, ਦਿਖਾਇਓ। ਹਾਂ,
ਇਕੱਠੇ, ਜਿਹੜੇ ਫੋਨ ਨੂੰ ਮਰਜ਼ੀ ਲਾ ਲਓ ਜੀ, ਇਸ ਤਰ੍ਹਾਂ ਖੁੱਲ੍ਹ ਜਾਣੀ ਹੈ।
ਅੱਛਾ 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 ਅੱਛਾ, ਇਹ ਇਕੱਠੀ ਵੀ ਹੋ ਜਾਂਦੀ ਆ ਤੇ ਐਂ ਰੱਸਿਓਂ ਵੱਧ ਵੀ ਜਾਂਦੀ ਆ ਨਾ।
ਹਾਂ, ਵੱਧ ਵੀ ਜਾਂਦੀ ਹੈ।
ਹਾਂ, ਇਹ ਠੀਕ ਆ। ਘੈਂਟ। ਕਿੰਨੇ ਕੁ ਦੀ ਆ ਇਹ?
ਇਹ 120 ਰੁਪਿਆਂ ਦੀ ਹੈ, 3 ਮਹੀਨੇ ਦੀ ਗਾਰੰਟੀ ਆ।
ਸਾਰੇ 3 ਮਹੀਨਿਆਂ ਦੀ ਗਾਰੰਟੀ ਤੇ 3 ਨੋਬਸ ਨੇ ਇਹਦੀਆਂ ਆ, ਤਿੰਨ ਹੈਗੀਆਂ ਵਾ। ਇਹ ਚੀਜ਼ ਚੱਕੜੀ ਆ।
ਹਾਂ, ਆਹ ਨਿੱਕ ਬੈਂਡ ਆ ਗਏ 300 ਰੁਪਏ ਦੇ, 3 ਮਹੀਨੇ ਗਾਰੰਟੀ।
ਅੱਗੇ ਭਰਾ। ਹਾਂ,
ਹਾਂ, ਆਹ ਕੈਮਰਾ ਆ ਗਿਆ, ਸਿਮ ਵਾਲਾ ਕੈਮਰਾ, ਵਾਈਫਾਈ ਵੀ ਹੈ ਇਹ।
ਅੱਛਾ, ਤੇ ਆਹ ਕੈਮਰਾ? ਅੱਛਾ।
ਸਿਰਫ ਇਹ 4000 ਰੁਪਏ ਦਾ ਫੁੱਲ HD night vision camera ਹੈਗਾ। ਹਾਂ, ਜਿੱਧਰ ਮਰਜ਼ੀ ਰੋਟੇਟ ਕਰ ਸਕਦੇ ਹੋ ਤੁਸੀਂ।
ਤੇ ਜਿੱਧਰ ਮਰਜ਼ੀ ਰੋਟੇਟ ਕਰ ਲਓ ਨਾ, ਕਮਾਲ। ਬਿਲਕੁਲ। ਹੋਰ ਅੱਗੇ ਭਰਾ ਕੀ ਰਹਿ ਗਿਆ?
ਹਾਂ, ਹੋਰ ਜਿਵੇਂ ਆਹ ਗਾਣੇ ਵਾਲਾ ਸਪੀਕਰ ਆ ਗਿਆ ਜੀ, ਮਿੰਨੀ ਸਪੀਕਰ ਆ, ਮੈਮਰੀ ਕਾਰਡ ਪੈਂਦਾ, ਔਕਸ ਲੱਗ ਜੂਗੀ, ਬਲੂਟੁੱਥ ਅਟੈਚ, 120 ਰੁਪਈਆਂ ਦਾ।
ਹਾਂ, ਤੇ ਸਹੀ ਆ। ਗਾਣੇ ਆ। ਇਹ ਤੋਂ ਬਿਨਾਂ ਤਾਂ ਹੋਰ ਵੀ ਕਵਰ ਕੋ ਮੋਬਾਈਲ ਕਵਰ ਵੀ ਪਏ ਹਨ, ਸਮਾਨ ਹੈਗਾ ਇਹਨਾਂ ਕੋਲੇ।
ਹਾਂ, ਬਸ ਸਮਾਨ ਬਹੁਤ ਪਿਆ ਜੀ, ਪਹੁੰਚੋ ਤੁਸੀਂ Khalsa mobile Store 'ਤੇ।
ਤੇ ਤੁਸੀਂ ਇੱਥੇ ਆਉਂਦੇ ਹੋ, ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਆਉਂਦੇ ਹੋ, ਤਾਂ ਇੱਧਰ ਨੂੰ ਮਾੜਾ ਜਿਹਾ ਗੇੜਾ ਮਾਰ ਕੇ ਕੋਈ ਵੀ ਚੀਜ਼ ਲਿਜਾ ਸਕਦੇ ਹੋ।
ਹਾਂ
ਸਾਰੀਆਂ ਪਈਆਂ ਨਿੱਕੀਆਂ ਮੋਟੀਆਂ ਚੀਜ਼ਾਂ ਇਹਨਾਂ ਕੋਲੇ।
ਹਾਂ, ਤੇ ਆ ਗਿਆ ਪੈਨ ਕੈਮਰੇ ਵਾਲਾ ਆ ਗਿਆ ਜੀ।
ਆਹ ਪੈਨ ਕੈਮਰੇ ਵਾਲਾ ਆ, ਇਹਦੇ ਪੈਨ ਦੇ ਵਿੱਚ ਕੈਮਰਾ ਵੀ ਦੀ ਗਾਰੰਟੀ ਤਾਂ ਨਹੀਂ ਹੁੰਦੀ ਹੈ ਨਾ?
ਨਹੀਂ, ਇਹਦੀ ਗਾਰੰਟੀ ਹੁੰਦੀ ਹੈ, ਇਹ 'ਚ ਤੁਹਾਨੂੰ ਵਧੀਆ ਦੇ ਦਾਂਗੇ 4000 ਰੁਪਏ ਦਾ, ਉਹਦੀ ਗਾਰੰਟੀ ਦੇ ਦਾਂਗੇ ਤੁਹਾਨੂੰ 1 ਸਾਲ ਦੀ।
ਹਾਂ, ਉਹਦੀ 1 ਸਾਲ ਦੀ ਗਾਰੰਟੀ ਹੋਊਗੀ। ਮਤਲਬ ਗੱਲ ਕਰਕੇ ਤੁਸੀਂ ਪੁਖਤਾ ਤਰੀਕੇ ਨਾਲ।
ਹਾਂ
ਕਈ ਵਾਰੀ ਨਾ ਫੋਨ ਕਾਲਸ ਇੰਨੀਆਂ ਆ ਜਾਂਦੀਆਂ, ਫੋਨ ਤੋਂ ਅਟੈਂਡ ਨਹੀਂ ਹੋ ਪਾਉਂਦਾ, ਤੁਸੀਂ WhatsApp message ਕਰਕੇ ਵੀ ਜੁੜ ਸਕਦੇ ਹੋ।
ਹਾਂ, ਕਈ ਵਾਰੀ, ਹਾਂ, ਕਈ ਵਾਰੀ ਜੇ ਨਹੀਂ ਵੇਚਦਾ ਕਿਸੇ ਭਰਾ ਤੋਂ, ਆਪਾਂ ਜਿੱਥੇ ਮਰਜ਼ੀ ਕੈਨੇਡਾ, ਅਮਰੀਕਾ, ਜਿੱਥੇ ਵੀ ਆਪਾਂ ਪਾਰਸਲ ਪਹੁੰਚਾ ਸਕਦੇ ਆਪਾਂ, ਬਾਹਰ 'ਚ ਬੈਠੇ ਮਿਲੂਗਾ ਉਹਨਾਂ ਨੂੰ ਪਾਰਸਲ।
ਕਈ ਵਾਰੀ ਇੱਕ ਦਿਨ ਸਬਰ ਵੀ ਕਰ ਸਕਦੇ ਹੋ, ਕਿਉਂਕਿ ਉਦੋਂ ਕਾਲਸ ਘੱਟ ਜਾਂਦੀਆਂ। ਬਸ ਠੀਕ ਆ।
ਠੀਕ ਹੈ, ਆਪਾਂ ਗੇਟ ਤੱਕ ਪਹੁੰਚਦਾ ਕਰ ਦਾਂਗੇ। ਨਹੀਂ ਆਈਦਾ ਕਿਸੇ ਭਰਾ ਤੋਂ, ਕਾਲ ਕਰੋ ਸਾਨੂੰ, ਨੰਬਰ ਸਕਰੀਨ 'ਤੇ ਹੈ।
ਤੇ ਆਹ ਹਾਂ, ਇਹ ਕੀ ਆ?
ਇਹ ਵੀ ਕੈਮਰਾ ਜੀ, ਇਹਨੂੰ ਜਿੱਥੇ ਮਰਜ਼ੀ ਫਿੱਟ ਕਰ ਲਓ। ਆਹ ਸੀ ਜੀ।
ਸਾਰਾ ਮਤਲਬ ਯਾਰ ਸਟਿੰਗ ਕਰਨ ਨੂੰ ਔਰ ਲੀਡਰਾਂ ਦੇ ਕਰ ਲਓ ਸਟਿੰਗ। ਹੁਣ ਵੋਟਾਂ ਵਾਟਾਂ ਜੀਆਂ ਆਈਆਂ, ਇਹ ਡਿੱਕੇ ਚੜ੍ਹ ਜਣੇ, ਪੁੱਠਾ ਸਿੱਧਾ ਬੋਲਦੇ ਆ, ਵੀਡੀਓ ਵੀਡੀਓ ਪਾਇਓ।
ਹਾਂ, ਆਹ ਨਾਲ ਬੈਟਰੀ ਹੈ। ਹਾਂ, ਪੱਗ 'ਚ ਕਰ ਲਓ, ਬਟਨ 'ਚ, ਜਿੱਥੇ ਮਰਜ਼ੀ ਫਿੱਟ ਕਰ ਲਓ ਜੀ ਇਹਨੂੰ, ਉੱਥੇ ਹੀ ਹੋ ਜਾਣਾ ਇਹਨੇ।
ਹਾਂ, ਆਹ ਦੇਖ ਲਓ ਲੈ, ਇਹ ਜਿਹੀਆਂ ਚੀਜ਼ਾਂ ਹਨਾ, ਘੈਂਟ ਆ ਚੀਜ਼ਾਂ।
ਹਾਂ।
ਤਾਂ ਅੜੀਸਰ ਸਾਹਿਬ ਗੁਰਦੁਆਰਾ ਖਾਲਸਾ ਮੋਬਾਈਲ ਵਾਲੇ, ਨੰਬਰ ਪਾ ਦੇਣਾ, ਕਾਲ ਵੀ ਕਰ ਲਿਓ ਹਨਾ। ਛੁੱਟੀ ਛਾਟੇ ਤਾਂ ਨਹੀਂ ਕੋਈ?
ਹਾਂ, ਕਾਲ ਨਹੀਂ, ਛੁੱਟੀ ਛਾਟੀ ਕੋਈ ਨਹੀਂ ਜੀ, ਕੋਈ ਐਮਰਜੈਂਸੀ ਕੋਈ ਕੰਮ ਪੈ ਜਾਏ ਉਹ ਗੱਲ ਵੱਖਰੀ ਨਹੀਂ, ਦੁਕਾਨ 'ਤੇ ਮਿਲਾਂਗੇ ਤੁਹਾਨੂੰ।
ਦੁਕਾਨ ਤੇ ਮੈਨੂੰ ਕਿੰਨੇ ਤੋਂ ਕਿੰਨੇ ਵਜੇ ਤੱਕ?
7 ਤੋਂ 7।
7 ਤੋਂ 7 ਹਨਾ।
ਹਾਂਜੀ,
ਤੇ ਦਰਸ਼ਕੋ ਆ ਸਕਦੇ ਹੋ ਤੁਸੀਂ, ਗੁਰਦੁਆਰਾ ਸਾਹਿਬ ਨਾਲ ਵਾਲੇ ਪਾਸੇ ਰਹਿ ਕੇ ਉਧਰ ਮੱਥਾ ਟੇਕ ਕੇ ਤੇ ਇੱਧਰ ਨੂੰ ਗੇੜਾ ਮਾਰ ਸਕਦੇ ਹੋ ਹਨਾ।
ਇੱਧਰ ਨੂੰ ਆ ਸਕਦਾ। ਹਾਂ,
ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ ਵੀਰੇ। ਧੰਨਵਾਦ, ਤੁਸੀਂ ਸਮਾਂ ਦਿੱਤਾ, ਧੰਨਵਾਦ, ਮਿਹਰਬਾਨੀ।
ਧੰਨਵਾਦ ਜੀ। ਠੀਕ ਹੈ।